ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਠੀਕ ਠਾਕ ਆ। ਤੇ ਅੱਜ ਅਸੀਂ ਫੈਮਿਲੀ ਸਾਰੇ ਬੈਠੇ ਹੋਏ ਆ ਤੇ ਮੈਂ ਤੇ ਮੰਮੀ ਨੇ ਸਲਾਹ ਕੀਤੀ ਵੀ ਡੈਡੀ ਨੂੰ ਮਿਲ ਗਈ ਆ ਤਨਖਾਹ ਤੇ ਕਿਉਂ ਨਾ ਸੋਚੀ, ਅਹ ਦੋ ਦਿਨ ਹੋ ਗਏ ਸੀਗੇ, ਮੈਂ ਤੇ ਮੰਮੀ ਸਲਾਹ ਕਰਨ ਡੇ ਸੀਗੇ ਵੀ ਆਪਣੇ ਕਿਚਨ ਦਾ ਸਮਾਨ ਲਿਆਈਏ ਥੋੜਾ ਜਿਹਾ, ਕਿਉਂਕਿ ਸੌਦਾ ਕਾਫੀ ਦਿਨਾਂ ਦਾ ਹੋ ਗਿਆ, ਥੋੜਾ ਥੋੜਾ ਖਤਮ ਹੋ ਰਿਹਾ ਸੀਗਾ। ਤੇ
ਅੱਛਾ, ਨਾਲ ਦੀ ਨਾਲ ਅੱਜ ਦੇ ਡੈਡੀ ਨੂੰ ਮਿਲੀ ਹੈ ਤਨਖਾਹ। ਤੇ ਅੱਜ ਉਹਨਾਂ ਦੀ ਜੇਬ ਢਿੱਲੀ ਕਰਨੀ ਕਰਨੀ ਆ।
ਹਾਂ, ਤੇ ਤੇ ਉਹਨਾਂ ਨੇ ਕਹਿੰਦੇ ਵੀ ਉਹੀ ਉਹੀ ਸਮਾਨ ਲੈ ਕੇ ਦੇਣਾ ਜਿਹੜੀ ਜਿਹੜੀ ਘਰ 'ਚ ਜ਼ਰੂਰਤ ਆ। ਤੇ ਮੈਂ ਆਖਣ ਡਈ ਆ ਵੀ ਨਹੀਂ, ਥੋੜਾ ਬਹੁਤਾ ਐਕਸਟਰਾ ਵੀ ਲਿਆ ਕੇ ਰੱਖੀਏ ਘਰ। ਵੈਸੇ ਵੀ ਤੇ ਮੈਂ ਲੈ ਹੀ ਆਉਂਦੀ ਹੁੰਦੀ ਆ, ਪਰ ਕਹਿਣ ਡੇ ਆ ਵੀ ਚਲੋ ਕੋਈ ਗੱਲ ਨਹੀਂ, ਜੇ ਤੁਸੀਂ ਜਾਣਾ ਵਾ ਨਾਲ ਤੇ ਚੱਲੋ। ਹੁਣ ਜਾਨੀ ਆ ਦੁਕਾਨ ਤੇ, ਨਾਲ ਲੈ ਕੇ ਜਾਨੀ ਆ ਡੈਡੀ ਨੂੰ ਛਾਟੇ, ਤੇ ਉੱਥੇ ਜਾ ਕੇ ਡੈਡੀ ਨੂੰ ਕਹਿੰਦੀ ਆ ਵੀ ਲੈਣਾ ਤੇ ਥੋੜਾ ਜਿਹਾ ਹੀ ਆ ਸਮਾਨ ਤੇ ਚਲੋ ਚੱਲੀਏ।
ਤੇ ਜੇਬ ਫਿਰ ਕਾਫੀ ਢਿੱਲੀ ਹੋਣੀ ਆ।
ਉਹਨਾਂ ਨੇ ਕਹਿਣਾ ਵੀ ਇੱਕ ਸਮਾਨ ਖਰੀਦਣ ਇੱਕ ਆਉਂਦੀ ਆ ਚੀਜ਼ ਤੇ ਪੂਰਾ ਲਿਫਾਫਾ ਭਰ ਕੇ ਤੁਰ ਪੈਂਦੀ ਆ।
ਹਾਂ
ਇਦਾਂ ਹੀ ਕਹਿੰਦੇ ਹੁੰਦੇ ਆ ਨਾ ਮੈਨੂੰ ਕੰਟੀਨ ਵਾਲੀ ਵੀ, ਕਹਿੰਦੇ ਕੰਟੀਨ ਤੁਰ ਪੈਂਦੀ ਆ, ਇੱਥੋਂ ਕਹਿਣਾ ਵਾ ਵੀ ਡੈਡੀ ਜੀ ਮੈਂ ਇੱਕੋ ਚੀਜ਼ ਲੈਣੀ ਆ ਤੇ ਉੱਥੇ ਜਾ ਕੇ ਤੂੰ ਸਾਰੀ ਟੋਕਰੀ ਭਰੀ ਹੁੰਦੀ ਆ।
ਹਾਂ, ਸਾਰੀ ਟੋਕਰੀ ਭਰੀ ਹੁੰਦੀ।
ਤੇ ਤੇ ਮੇਰਾ ਇਰਾਦਾ ਵਾ ਵੀ ਹੁਣ ਅਹ, ਧੁੱਪ ਸੇਕਣ ਡੇ ਆ।
ਤੇ ਫਿਰ ਇੱਕ ਗੱਲ ਹੋਰ ਹੈ, ਇਸ ਤਰ੍ਹਾਂ ਕਰਿਓ, ਰਸੋਈ ਦਾ ਸਮਾਨ ਲੈਣ ਚੱਲੇ ਜਾਣਾ, ਇੱਕ ਤਾਂ ਉਹਨਾਂ ਦੀ ਜੇਬ ਢਿੱਲੀ ਕਰਾਉਣੀ ਆ ਤੇ ਦੂਸਰਾ ਕੀ ਕਰਨਾ ਕਿ ਜਿਹੜਾ ਵੇਸਣ ਹੈ ਨਾ, ਖਾਸ ਕਰਕੇ ਵੇਸਣ ਵੱਧ ਲਿਆਇਓ, ਕਿਉਂਕਿ ਵੇਸਣ ਬਹੁਤ ਚੀਜ਼ਾਂ ਵਿੱਚ ਅਸੀਂ ਵ- ਵਰਤਨੇ ਆ। ਕੋਈ ਪ੍ਰਾਹੁਣਾ ਆਉਂਦਾ, ਭੈਣ ਭਰਾ ਆਉਂਦਾ, ਪਕੌੜੇ ਕੱਢਣੇ ਹੁੰਦੇ ਆ।
ਤੇ ਜੇ ਮੈਂ ਕਿਹਾ ਨਾ ਵੀ ਡੈਡੀ ਜੀ ਦੋ ਤਿੰਨ ਪੈਕਟ ਰੱਖ ਲਈਏ ਵੱਧ ਵੇਸਣ ਦੇ, ਤਾਂ ਉਹਨਾਂ ਨੇ ਕਹਿਣਾ ਹੁਣ ਤੇ ਤੁਸੀਂ ਖਾ ਖਾ ਚੀਜ਼ਾਂ ਰੱਖ ਖਾ ਲਈਆਂ ਨੇ ਸਿਆਲ ਵਾਲੀਆਂ ਚੀਜ਼ਾਂ, ਹੁਣ ਫੇਰ।
ਨਹੀਂ, ਕੋਈ ਗੱਲ ਨਹੀਂ, ਅੱਜ ਮੈਂ ਸੋਚਿਆ ਕਿ ਅੱਜ ਜੇਬ ਢਿੱਲੀ ਕਰਾਉਣੀ ਕਰਾਉਣੀ ਆ, ਮਹੀਨੇ ਬਾਅਦ ਤਨਖਾਹ ਮਿਲਦੀ ਆ।
ਹਾਂ, ਉਹਨਾਂ ਨੇ ਕਹਿਣਾ ਮੈਂ ਕਿਹੜੀਆਂ ਤੁਹਾਡੀਆਂ ਚੀਜ਼ਾਂ ਨਹੀਂ ਲਿਆ ਕੇ ਆਉਂਦੇ ਅੱਗੇ।
ਤੇ ਇੱਕ ਮਿੰਟ ਠਹਿਰ ਜਾ ਕੀਰਤ, ਗੱਲ ਸੁਣੋ, ਆ ਜਾਓ ਆ ਜਾਓ ਆ ਜਾਓ।
ਭੋਲੇ ਕੀ ਖਾਣਾ ਤੁਸੀਂ?
ਤੁਸੀਂ ਦੱਸੋ ਵੀ ਤੁਸੀਂ ਕੀ ਖਾਣਾ, ਉਹ ਤੁਹਾਡੇ ਵਾਸਤੇ ਮੰਗਾਈਏ।
ਆਲੂ ਤੜਕਾ, ਆਲੂ ਤੜਕਾ ਦੋ ਦੋ ਪੈਕਟ ਲਿਆ।
ਤੁਹਾਡੇ ਕਿੰਨਾ ਜ਼ੋਰ ਹੈਗਾ ਹੈ।
ਹਾਂ, ਜ਼ੋਰ ਹੈਗਾ, ਦੱਸੋ।
ਕੀ ਖਾਣਾ ਫਿਰ? ਮੈਂ ਚੱਲੀ ਆ ਬਾਜ਼ਾਰ ਤੇ ਦੱਸ ਦੋ ਕਿਹੜੇ ਬਿਸਕੁਟ ਖਾਣੇ ਆ।
ਬਿਸਕੁਟ, ਬਿਸਕੁਟ, ਇੱਕ ਆਲੂ
ਮੈਂ ਕਿਹਾ
ਤੇ ਉਹ ਨਹੀਂ, ਉਹਦੀ ਆਲੂ ਭੁਜੀਆ ਤੇ ਬਿਸਕੁਟ ਦੀ ਡਿਮਾਂਡ ਆ ਤੇਰੀ।
ਭੁਜੀਆ ਬਿਸਕੁਟ।
ਕਿਹੜੇ ਬਿਸਕੁਟ ਖਾਣੇ?
ਆਲੂ ਤੜਕਾ।
ਆਲੂ ਤੜਕਾ ਹੋਰ, ਆਲੂ ਤੜਕਾ ਹੋਰ।
ਆਲੂ ਤੜਕਾ।
ਆਲੂ ਚਟਨੀ।
ਬਿਸਕੁਟ ਵੀਰਪਾਲ ਖਾਂਦਾ ਨਹੀਂ।
ਖਾਂਦਾ।
ਤੇ ਹੁਣ ਚੱਲਦੇ ਆ ਫਿਰ ਡੈਡੀ ਜੀ ਨੂੰ ਨਾਲ ਲੈ ਕੇ
ਓਰੀਓ,
ਠਹਿਰ ਜਾ,
ਸੌਦਾ ਲੈਣ
ਇੱਕ ਓਰੀਓ।
ਮੇਰੇ ਪੁੱਤ ਨੇ ਕਿਹੜੇ ਬਿਸਕੁਟ ਖਾਣੇ ਆ ਦੱਸੋ, ਜੇਬਾਂ ਢਿੱਲੀਆਂ ਕਰਨੀਆਂ ਹਨਾ ਡੈਡੀ ਦੀਆਂ।
ਛਾਟੇ ਬਾਜ਼ਾਰ 'ਚ।
ਲੋ ਜੀ, ਕੀਤਾ ਤਾਂ ਮੈਂ ਨੀ ਜੇਬ ਢਿੱਲੀ ਕਰਨੀ ਡੈਡੀ ਦੀ।
ਉਹ ਤੇ ਡੈਡੀ ਦਾ ਸਕਾ, ਉਹਨੇ ਕਦੀ ਵੀ ਨਹੀਂ ਕਹਿਣਾ। ਉਹਨਾਂ ਜਾ ਕੇ ਦੱਸ ਵੀ ਦੇਣਾ ਡੈਡੀ ਇਹ ਸੌਦਾ ਲੈਣ ਚੱਲੇ ਸੀ।
ਨਹੀਂ ਪੁੱਤ, ਮਹੀਨੇ ਬਾਅਦ ਤਨਖਾਹ ਮਿਲਦੀ ਹੈ, ਜੇਬ ਢਿੱਲੀ ਕਰੀਦੀ ਆ, ਕਰੀਦੀ ਆ।
ਨਹੀਂ, ਨਹੀਂ ਕਰੀ।
ਲਓ ਜੀ, ਬੱਚਿਆਂ ਦੀ ਡਿਮਾਂਡ ਤੇ ਆ ਗਏ ਨੇ ਓਰੀਓ ਬਿਸਕਿਟ ਖਾਣੇ ਆ ਪੁੱਤੂ ਨੇ ਤੇ ਵੀਰਪਾਲ ਤੇ ਆ ਵੀਰਪਾਲ ਖਾਂਦਾ ਥੋੜੀਆਂ ਚਟਪਟੀਆਂ ਚੀਜ਼ਾਂ।
ਆਲੂ ਭੁਜੀ।
ਨਹੀਂ, ਆਲੂ ਭੁਜੀਆ ਪੈਕਟ।
ਤੇ ਹੁਣ ਚੱਲਦੇ ਆ ਤੇ ਡੈਡੀ ਜੀ ਨੂੰ ਨਾਲ ਲੈ ਕੇ ਛਾਟੇ ਬਾਜ਼ਾਰ ਦੇ ਵਿੱਚ ਬਹੁਤ ਵੱਡੀ ਦੁਕਾਨ ਆ, ਜਿੱਥੋਂ ਅਸੀਂ ਕਦੀ ਮਤਲਬ ਲੈ ਕੇ ਆਉਂਦੀ ਆ, ਦੋ ਤਿੰਨ ਵਾਰੀ ਅੱਗੇ ਵੀ ਸਮਾਨ ਲਿਆਂਦਾ। ਮੈਂ ਕਿਹਾ ਅੱਜ ਤੁਹਾਡਾ ਵੀ ਵਿਜ਼ਿਟ ਕਰਾਉਣੀ ਆ, ਉੱਥੇ ਵਧੀਆ ਵਧੀਆ ਚੀਜ਼ਾਂ ਜਿਹੜੀਆਂ ਹੋਣਗੀਆਂ ਤੁਹਾਨੂੰ ਵੀ ਵਿਖਾਉਣੀ ਆ। ਤੇ ਮੈਟਰੋ 'ਚ ਪਿਛਲੇ ਦੋ ਮਹੀਨੇ ਪਹਿਲਾਂ ਲਿਆਂਦਾ ਸੀ ਨਾ। ਅੱਜ ਸ਼ਨੀਵਾਰ ਆ ਨਾ, ਇੱਥੇ ਛਾਟੇ ਬਾਜ਼ਾਰ 'ਚ ਬੜੀ ਮਤਲਬ ਵੱਡੀ ਦੁਕਾਨ ਨਹੀਂ ਜਿਹੜੀ ਜਿੱਥੇ ਮੈਂ ਜਾਂਦੀ ਹੁੰਦੀ ਆ, ਤੇ ਉਹ ਉੱਥੇ ਥੋੜਾ ਆਫਰ ਲੱਗਾ ਹੁੰਦਾ, ਇੱਕ ਨਾ ਇੱਕ ਚੀਜ਼ ਫ੍ਰੀ।
ਅੱਛਾ। ਹਾਂ, ਮੈਂ ਵੇਖੀ।
ਮੈਂ ਕਿਹਾ ਚੱਲ ਹਾਂ, ਤੇ ਮੈਂ ਚੱਲ ਨਾਲ ਚੀਜ਼ਾਂ ਥੋੜੀਆਂ ਵਧੀਆ ਵੀ ਮਿਲਦੀਆਂ ਨੇ ਉੱਥੇ, ਐਡੀ ਗੱਲ ਨਹੀਂ ਹੈਗੀ।
ਅੱਛਾ, ਆਫਰ ਲੱਗਾ ਹੁੰਦਾ। ਹਾਂ,
ਉਹਨਾਂ ਨੇ
ਇਹ ਮੈਨੂੰ ਨਹੀਂ ਪਤਾ ਵੀ ਅੱਜ ਸ਼ਹਿਰ ਕਿਉਂ ਜਾਣ ਡੇ ਆ, ਉੱਥੇ ਆਫਰ ਲੱਗਾ।
ਸ਼ਨੀਵਾਰ ਤੇ ਐਤਵਾਰ ਤੇ ਲਾ ਕੇ ਭੱਜ ਚੱਲੀ ਆ ਵੀ ਕਿਰਤ ਦਾ ਲੋਅਰ ਲੈਣ ਜਾਣਾ ਵਾ ਡੈਡੀ ਜੀ, ਗੇਮਾਂ ਦੀ ਗੇਮਾਂ ਵਾਸਤੇ ਹੋਣਾ ਵਾ ਥੋੜਾ ਜਿਹਾ, ਉੱਥੇ ਗੇਮਾਂ ਹੋਣੀਆਂ ਕਿਰਤ ਦੀਆਂ ਤੇ ਜਾਣਾ ਉੱਥੇ ਆ। ਤੇ ਚੱਲਦੇ ਆ ਫਿਰ ਤੁਹਾਨੂੰ ਉਹ ਦੁਕਾਨ ਤੇ ਲੈ ਕੇ, ਨਾ ਹੀ ਮੈਂ ਲੈਣਾ ਘਰ ਦਾ ਸੌਦਾ ਥੋੜਾ ਜਿਹਾ,
ਜਿੱਥੇ ਅੱਜ ਆਫਰ ਉੱਥੇ ਅੱਜ ਜਾ ਰਹੇ।
ਤੇ ਕਰਦੇ ਆ ਥੋੜੀ ਜਿਹੀ ਡੈਡੀ ਦੀ ਜੇਬ ਢਿੱਲੀ।
ਜੇਬ ਢਿੱਲੀ।
ਚਲੋ ਜੀ ਚੱਲੀਏ ਫਿਰ। ਚੰਗਾ ਪੁੱਤ, ਤੂੰ ਲੰਮੇ ਪੈ ਜਾ ਕੇ ਤੇ ਫਿਰ ਮੈਂ ਲੈ ਆਵਾਂ ਸੌਦਾ ਹੈ।
ਆਲੂ ਭੁਜੀਆ ਲੈ ਕੇ ਨਾ ਉਹ ਪੈਕੇਟ।
ਚਲ ਠੀਕ ਆ, ਜੇ ਮਿਲੇਗਾ ਨਾ, ਜੇ ਮਿਲੇਗਾ ਫਿਰ ਲੈ ਕੇ ਆਵਾਂਗੇ।
ਦੂਜਾ ਦੂਜਾ ਨਹੀਂ, ਦੂਜਾ ਨਹੀਂ।
ਚਲੋ ਮੰਮੀ, ਕਿੱਟ ਦੋ ਫਿਰ ਮੈਂ ਲੈ ਆਵਾਂ ਸਮਾਨ।
ਮਨਦੀਪ, ਆ ਬੈਗ ਲੈ ਲੈ।
ਮੈਂ ਹਾਂਜੀ।
ਇੱਕ ਗੱਲ ਸੁਣ, ਜਿੱਡਾ ਵੱਡਾ ਬੈਗ ਹੈ ਨਾ, ਇੰਨਾ ਇਹ ਭਰ ਕੇ ਲਿਆਉਣਾ। ਮੈਂ ਤਾਂ ਕਹਿੰਦੀ ਸਾਰੀ ਦੁਕਾਨਾਂ 'ਚ ਲੁੱਟ ਲਿਓ, ਆਦੇ ਆਫਰ ਲੱਗੀ ਹੋਣੀ।
ਹਾਂ, ਲੁੱਟ ਲਿਆ, ਆਫਰ ਲੱਗੀ ਹੋਣੀ ਤੇ ਗਾਲਾਂ ਭਾਵੇਂ ਮੈਨੂੰ ਰਾਹ ਦੇ ਵਿੱਚ ਡੈਡੀ ਕੋ ਪਵਾ ਦੇ।
ਨਹੀਂ ਨਹੀਂ ਨਹੀਂ, ਗਾਲਾਂ ਨਹੀਂ,
ਇਹਨਾਂ ਦੇ ਆਫਰ ਦੇ ਚੱਕਰ 'ਚ ਮੇਰਾ ਆ ਐਡਾ ਵੱਡਾ ਬੈਗ ਪਹਿਲਾਂ ਡੈਡੀ ਨੇ ਕਹਿਣਾ ਇਹ ਕਿੱਧਰ ਲੈ ਕੇ ਚੱਲੀ ਆ।
ਉਹ ਨਹੀਂ, ਗਾਲਾਂ ਨਹੀਂ ਪੈਂਦੀਆਂ ਨਾ, ਕੁਛ ਨਹੀਂ ਕਹਿਣਾ ਤੇ ਬਸ ਕਹਿਣਾ
ਹਾਂ, ਤੇ ਆ ਆ ਸਬੂਤ ਫੜਾ ਛੜਿਆ ਨਾਲ ਮੈਨੂੰ ਵੀ ਜਾ ਮਨਦੀਪ ਫੜ ਕੇ, ਤੇ ਉਹਨਾਂ ਨੇ ਪਹਿਲਾਂ ਜਾਂਦਿਆਂ ਮੈਨੂੰ ਕਹਿਣਾ ਵੀ ਐਡਾ ਵੱਡਾ ਬੈਗ ਫੜ ਲਿਆ, ਲੈ ਚੱਲੀ ਤੇ ਇੱਕ ਚੀਜ਼ ਲੈਣ।
ਤੁਸੀਂ ਆਖੋ ਡੈਡੀ ਜੀ ਮੈਂ ਭਰ ਕੇ ਲਿਆਉਣਾ, ਭਰ ਕੇ ਲਿਆਉਣਾ।
ਹੈ ਦੱਸ ਕਾਹਦਾ ਭਰ ਕੇ ਲਿਆਉਣਾ। ਚਲੋ ਜੀ, ਹੁਣ ਮੈਂ ਚੱਲਦੀ ਆ ਫਿਰ ਤੇ ਦ- ਆਪਣਾ ਛਾਟੇ ਦੁਕਾਨ ਤੋਂ ਸੌਦਾ ਲੈ ਕੇ ਆਉਂਦੀ ਕਿਚਨ ਦਾ ਥੋੜਾ ਜਿਹਾ, ਤੇ ਬਾਕੀ ਡੈਡੀ ਨੂੰ ਰਾਹ 'ਚ ਹੀ ਸਰਪ੍ਰਾਈਜ਼ ਦੇ ਦੇਣਾ ਵਾ ਵੀ ਡੈਡੀ ਜੀ ਸੌਦਾ ਲੈਣਾ ਸੀ ਤਾਂ ਕਰਕੇ ਆਏ। ਚੰਗਾ ਮੰਮੀ, ਫਿਰ ਮੈਂ ਜਾਂਦੀ। ਜੀ ਅਸੀਂ ਆ ਗਏ ਹਾਂ ਗੁਰਦੁਆਰਾ ਛਾਟਾ ਸਾਹਿਬ ਜੀ ਦੇ ਕੋਲ। ਲਓ ਜੀ, ਅਸੀਂ ਪਹੁੰਚ ਚੁੱਕੇ ਹਾਂ ਦੁਕਾਨ ਤੇ, ਆਧਾਰ ਸੁਪਰ ਮਾਰਕੀਟ। ਹੁਣ ਅੰਦਰ ਜਾਵਾਂਗੇ, ਅੰਦਰ ਜਾ ਕੇ ਖਰੀਦਾਂਗੇ ਸਮਾਨ ਤੇ ਵੇਖਾਂਗੇ ਕਿਹਦੇ ਕਿਹਦੇ ਵਿੱਚ ਆਫਰ ਲੱਗੀ ਹੋਈ ਹੈ। ਇੱਧਰ ਡੈਡੀ ਡੈਡੀ ਹੱਕੇ ਬੱਕੇ ਰਹਿ ਗਏ ਆ ਵੀ ਇਹ ਕਿੱਥੇ ਲੈ ਆਈਏ ਮੈਨੂੰ ਅੱਜ।
ਨਹੀਂ ਤੇ ਤੁਸੀਂ ਮੈਨੂੰ ਦੱਸਿਆ ਕਿਉਂ ਨਹੀਂ ਪਹਿਲਾਂ?
ਦੱਸਿਆ ਕੀ ਕੁਛ ਨਹੀਂ, ਮੈਂ ਤੇ ਮੰਮੀ ਨੇ ਸਲਾਹ ਬਣਾਈ ਸੀ ਤੇ ਤੁਸੀਂ ਸਿੱਧੇ ਸਿੱਧੇ ਵੇਖਣ ਡੇ ਵੀ ਮਨਦੀਪ ਲੈ ਕੇ ਕਿੱਥੇ ਜਾਣ ਡਈ ਆ ਨਾ ਅੱਜ।
ਤੇ ਤੇਰਾ ਫਰਜ਼ ਨਹੀਂ ਬਣਦਾ ਮੈਨੂੰ ਦੱਸਦਾ ਸੀ, ਮੈਂ ਤਾਂ ਮੈਂ ਕੋਈ ਗੱਲ ਨਹੀਂ। ਕੋਈ ਗੱਲ ਨੀ, ਕੋਈ ਗੱਲ ਨੀ, ਫਿਰ ਕੀ ਹੋਇਆ ਇੱਥੋਂ ਕੋਈ ਸੌਦਾ ਲੈਣਾ?
ਆਹ ਸੌਦਾ ਹੀ ਲੈਣਾ।
ਕੋਈ ਗੱਲ ਨੀ, ਲਓ ਲਓ ਸੌਦਾ ਜਿਹੜਾ ਲੈਣਾ।
ਲੋ ਜੀ, ਮੈਂ ਪਹੁੰਚ ਗਈ ਆ ਸ਼ਾਪ ਤੇ। ਇੱਥੇ ਵੱਖ-ਵੱਖ ਆਫਰ ਲੱਗੇ ਹੋਏ ਨੇ ਤੇ ਹੁਣ ਜਿਹੜੀ ਚੀਜ਼ ਮੈਨੂੰ ਚਾਹੀਦੀ ਆ ਉਹ ਮੈਂ ਲੈ ਲਾਂਗੀ ਇੱਥੋਂ। ਇੱਧਰ ਡੈਡੀ ਲੱਗੇ ਹੋਏ ਨੇ, ਡੈਡੀ ਸਿੱਧੇ ਸਿੱਧੇ ਵੇਖਣ ਡੇ ਵੀ ਇਹ ਕੀ ਕਰਨ ਡੈ ਪਈ ਆ, ਕਿਉਂਕਿ ਮੈਂ ਵੀ ਹੁਣ ਵੇਖਣਾ ਆ ਵੀ ਕਿਹੜੇ ਮੇਰੇ ਬਜਟ ਦੇ ਹਿਸਾਬ ਦੇ ਨਾਲ ਚੀਜ਼ ਆ, ਉਹੀ ਮੈਂ ਵੇਖਾਂਗੀ ਤੇ ਉਹਦੇ ਅਕੋਰਡਿੰਗ ਮੈਂ ਸਾਰਾ ਸਮਾਨ ਲਵਾਂਗੀ। ਇਹ ਆ ਗਈ ਐਮ ਡੀ ਐਚ ਦੀ ਆਮਚੂਰ।
ਹਮ, ਪੱਤੀਆਂ, ਰਸ, ਸਾਰੇ ਸੌਦੇ ਲੱਗੇ ਹੋਏ। ਲਓ ਜੀ, ਡੈਡੀ ਅੱਜ ਕਸੂਤੇ ਫਸੇ ਨੇ।
ਬੜਾ ਬੁਰੀ ਤਰ੍ਹਾਂ ਫਸਾਤਾ ਤੁਸੀਂ ਤੇ।
ਇੱਧਰ ਮੈਂ ਵੀ ਬੈਗ ਭਰ ਲਿਆਈ, ਉੱਧਰ ਵੀ ਭਰ ਲਿਆਈ। ਡੈਡੀ ਕਹਿੰਦੇ ਖੜ ਲੈ ਕੇ ਤੂੰ ਮੈਨੂੰ ਕਿਤੇ ਹੋਰ ਗਈ ਆ ਤੇ ਅੱਜ ਲੈ ਕੇ ਕਿਤੇ ਚਲ ਗਈ ਆ ਹੋਰ। ਹੈਂ, ਏਦਾਂ ਹੀ ਹੋਇਆ, ਮਜ਼ਾਕ ਕਰਤਾ ਅੱਜ।
ਹਾਂ, ਮਜ਼ਾਕ ਹੀ ਕਰਤਾ ਜੇ ਅੱਜ ਤੇ। ਨੋ ਨੋ।
ਤੇ ਬਾਕੀ ਇਹ ਆ ਵੀ ਸਾਰੀਆਂ ਲੋੜਵੰਦ ਚੀਜ਼ਾਂ ਆਈਆਂ ਨੇ ਘਰ ਵਾਸਤੇ। ਤੇ ਹੁਣ ਚੱਲਦੇ ਆਂ ਘਰ ਵੱਲ, ਬੈਗ ਤੇ ਚੱਕਿਆ ਨਹੀਂ ਜਾਣ ਡਿਆ। ਹਰਕੀਰਤ, ਇੱਧਰ ਆ ਜਾਓ। ਅੱਗੇ ਡੈਡੀ ਨੂੰ ਬੜਾ ਗੁੱਸਾ ਚੜਿਆ ਈ।
ਅੱਜ ਅੱਜ ਤੇ ਜੇਬ ਕੋਈ ਤੁਹਾਡੀ ਦੀ ਕੀਤੀ ਹੈ ਤੇ।
ਇੱਕ ਨਹੀਂ, ਡੈਡੀ ਕਹਿੰਦੇ ਵੀ ਜੇ ਤੂੰ ਇੰਨਾ ਸਮਾਨ ਲੈਣਾ ਸੀ ਤੇ ਤੂੰ ਗੱਡੀ ਦੱਸਦੀ ਹਾਂ ਮੈਂ ਲੈ ਕੇ ਆਉਣਾ। ਇੱਕ ਤੇ ਲੈ ਕੇ ਆਏ ਇੰਨੀ ਮੁਸ਼ਕਲ।
ਬੱਲੇ ਬੱਲੇ ਬੱਲੇ, ਸੱਚੀ ਤੁਸੀਂ ਸਾਰੀ ਦੁਕਾਨ ਲੈਂਦੀ ਆ।
ਉਹ ਦੁਕਾਨ ਨਹੀਂ ਨਹੀਂ, ਕੋਈ ਨਹੀਂ,
ਮੈਂ ਚੁੱਕਾਂ?
ਭਾਰਾ ਬੜਾ ਜੇ ਨਾ।
ਪਰਾਂ ਜਾ, ਪਰਾਂ ਪਰਾਂ ਜਾ। ਦਹਾਂ ਕੀ ਆ ਇਹ ਤੇ ਇਸ ਕਰਤਾ ਤੁਸੀਂ ਮੇਰਾ ਕਿਆ। ਆਏ।
ਲਿਆ ਮੈਂ ਚੁੱਕਾਂ।
ਲੈ ਭੈਣਾ, ਮੇਰੀ ਤੇ ਬਾਂਹ ਥੱਕ ਗਈ।
ਲਓ ਜੀ, ਸੱਚੀ ਨਾਲ ਸਾਰੀ ਦੁਕਾਨ ਚੁੱਕ ਲੈਂਦੀ।
ਸੌਦਾ ਫਿਰ ਲਿਆਉਣਾ ਸੀ। ਇੱਕ ਚੀਜ਼ ਚੁੱਕ, ਦੋ ਚੁੱਕ, ਮੈਨੂੰ ਚੰਗੀਆਂ ਲੱਗੀਆਂ, ਮੈਂ ਜਿਹੜੀ ਜਿਹੜੀ ਚੰਗੀ ਲੱਗਦੀ ਉਹ ਚੁੱਕੀ ਗਈ। ਜਿਹੜਾ ਮੈਨੂੰ ਪਸੰਦ ਆਇਆ ਨਾ ਸੌਦਾ, ਉਹ ਮੈਂ ਚੁੱਕ ਚੁੱਕ ਕੇ ਲੈ ਆਈ।
ਸੱਚੀ ਇਹ
ਉਹ ਹੁਣ ਪਤਾ ਨਹੀਂ ਕੀ ਕੀ।
ਆ ਫੜਿਓ ਯਾਰ।
ਸੱਚੀ ਤਾਂ ਸਾਰੀ ਦੁਕਾਨ ਸਾਰੀ ਦੁਕਾਨ ਲੈਂਦੀ। ਆਏ ਰੱਬਾ ਮੇਰਿਆ, ਆਏ ਰੱਬਾ ਮੇਰਿਆ।
ਡੈਡੀ ਕਹਿੰਦੇ ਡੈਡੀ ਕਹਿੰਦੇ ਇਹ ਤੁਸੀਂ ਨਾ ਅੱਜ ਨੌ ਸੱਸ ਨੇ ਮੇਰੇ ਨਾਲ ਚਲਾਕੀ ਮਾਰਤੀ ਆ, ਚਲਾਕੀ ਖੇਡ ਗਈਆਂ ਜੇ।
ਓਹੋ ਹੋ।
ਕੋਈ ਗੱਲ ਨਹੀਂ, ਸਮਾਂ ਕਿ ਮੇਰੀ।
ਥੋੜਾ ਸਾਨੂੰ ਪ੍ਰੋਫਿਟ ਹੋ ਗਿਆ ਇਹ ਚੀਜ਼ 'ਚ।
ਹਾਂ, ਬ- ਨਹੀਂ, ਬਹੁਤ ਫਰਕ ਆ।
ਹਾਂ,
ਆਪਾਂ ਬਾਜ਼ਾਰ ਤੋਂ ਸੌਦਾ ਲੈਂਦੇ ਆ ਬਾਹਰ, ਉਦੋਂ ਉੱਥੇ ਸੌਦੇ ਦੇ ਤੇ ਇਸ ਸੌਦਾ ਸੇਮ ਕੰਟੀਨਾਂ, ਜਿਹੜਾ ਫੌਜੀਆਂ ਦੀਆਂ ਕੰਟੀਨਾਂ ਹੁੰਦੀਆਂ, ਉਹਨਾਂ ਦਾ ਫਰਕ ਆ।
ਹਾਂ, ਨਾਲੇ ਕਿੰਨਾ ਫਾਇਦਾ ਹੋ ਗਿਆ ਤੁਹਾਨੂੰ।
ਮੈਂ ਨਾ ਚੀਜ਼ਾਂ ਮਿਲੀਆਂ ਨੇ ਇਹ ਇੱਕ ਕਲਾਸ ਦੀਆਂ ਆ ਇੱਕ ਸੌ ਵੀਹ ਰੁਪਏ ਉਹ ਮਿਲਦਾ ਹੁੰਦਾ ਸੀ ਆ ਸ਼ੋਕਾ ਸਾਬਣ ਕੱਪੜੇ ਧੋਣ ਵਾਲਾ,
ਤੇ
ਹਾਂਜੀ ਹਾਂਜੀ,
ਇੱਕ ਸੌ ਗਿਆਰਾਂ ਰੁਪਏ, ਗਿਆਰਾਂ ਰੁਪਏ।
ਉੱਥੇ ਇੱਕ ਸੌ ਬਾਰਾਂ, ਇੱਕ ਸੌ ਗਿਆਰਾਂ।
ਕਿੰਨਾ ਫਰਕ ਹੈ ਫਿਰ, ਹੈਂ?
ਹਾਂ, ਚਲੋ ਫਿਰ ਤੁਹਾਨੂੰ ਸੌਦਾ ਵਿਖਾਉਨੇ ਆ ਬਾਕੀ ਤੇ ਖੋਲ ਕੇ ਵੀ ਕੀ ਕੀ ਲੈ ਕੇ ਆਈ ਆ। ਆਪਣੇ ਧੁੱਪੇ ਪਾ ਕੇ ਤੇ ਫਿਰ ਇਹ ਆ ਗਈਆਂ ਜੀ ਮੇਰੀਆਂ ਮਹਿੰਦੀਆਂ ਨੂਰਪੁਰ।
ਹਾਂ,
ਇਹ ਵੀ ਮੈਨੂੰ ਸਸਤੀ ਪੈ ਗਈ ਆ, ਇੱਥੇ ਵਧੀਆ ਮਿਲ ਗਿਆ ਪ੍ਰਾਈਸ ਇਹਦਾ।
ਅੱਛਾ, ਮਹਿੰਦੀ ਵੀ ਲੈਂਦੀ ਆ। ਸਾਰਾ ਸਮਾਨ ਗੱਲ ਕੀ, ਸਾਰਾ ਸਮਾਨ ਸਸਤਾ ਹੋ ਗਿਆ।
ਇਹਦੇ ਨਾਲ ਹਜੇ ਤਿੰਨ ਪੈਕਟ ਸੀਗੇ।
ਉਹ ਕੋਈ ਨਹੀਂ ਹੈਗੇ ਆ।
ਆ ਆ ਗਈ ਹਲਦੀ,
ਆ ਜੀਰਾ,
ਜੀਰਾ,
ਆ ਕੀ ਹੈ ਜੀ?
ਇਹ ਲਾਲ ਮਿਰਚ ਪਾਊਡਰ, ਇਹ ਵੀ ਮੈਨੂੰ ਆਫਰ 'ਚ ਮਿਲਣ ਡਿਆ ਸੀ।
ਲਾਲ ਮਿਰਚ ਸੀ ਕਿ ਦੇਗੀ ਮਿਰਚ?
ਉਹ ਨਹੀਂ ਹੈਗੀ।
ਆ ਲੌਂਗ
ਇਹ ਲਿਆਂਦੇ ਲੌਂਗ,
ਆ ਫੜ,
ਹੂੰ, ਉਹ ਦਿਖਾਈ ਮਨਦੀਪ।
ਉਹ ਵਾਲੇ ਯੂਜ਼ ਕਰਾਂਗੇ।
ਆ ਲੈ, ਆ ਲੈ ਨਮਕੀਨ ਆ।
ਹਾਂਜੀ, ਵਧੀਆ ਇਹ ਹਰ ਕਿਰਤ ਦੇ ਆ ਗਏ ਬਿਸਕਿਟ ਪਾਲੇ ਦੇ।
ਆਹ ਬੜੀ ਵਧੀਆ ਚੀਜ਼ ਹੈਗੀ ਆਹ। ਕੀ ਤਰ੍ਹਾਂ ਕਿੰਨਾ ਖੁਸ਼ ਹੋਣਾ ਵੇਖ ਕੇ।
ਆ
ਵੀਰਪਾਲ ਜੀਰੇ ਵਾਲੇ ਪਸੰਦ ਕਰਦਾ, ਕਿਰਤ ਓਰੀਓ ਵਗੈਰਾ ਪਸੰਦ ਕਰਦਾ ਆ।
ਅੱਛਾ, ਬੱਚਿਆਂ ਲਈ ਡਿਮਾਂਡਾਂ ਪੂਰੀਆਂ।
ਹਾਂ, ਇਹ ਆ ਗਏ ਉਹਦੇ ਓਰੀਓ।
ਆ ਲੈ।
ਆ ਦੋਵਾਂ ਮਾਵਾਂ ਧੀਆਂ ਦਾ ਜ਼ੋਰ ਚੱਲਿਆ ਸੀ ਪੂਰਾ। ਤਾਂ ਤੁਸੀਂ ਪਹਿਲਾਂ ਸਲਾਹ ਕੀਤੀ ਵੀ ਅੱਜ ਜੇਬ ਢਿੱਲੀ ਕਰਨੀ ਹੀ ਕਰਨੀ ਆ, ਭਾਵੇਂ ਜਿੱਦਾਂ ਮਰਜ਼ੀ ਬਹਾਨਾ ਲਾ ਕੇ।
ਜੇਬ ਢਿੱਲੀ ਤੁਸੀਂ ਓਦਾਂ ਕਿੱਥੇ ਕਰਨੀ?
ਹੂੰ।
ਏਦਾਂ ਕਰਨੀ।
ਮੈਂ ਬਹਾਨੇ ਦੇ ਨਾਲ ਲੈ ਕੇ ਗਈ, ਕਿਸ ਤਰੀਕੇ ਦੇ ਨਾਲ?
ਮੈਂ ਮੰਨ ਗਿਆ ਤੁਹਾਡੀ ਗੱਲ।
ਏਦਾਂ ਗੱਲ ਨਹੀਂ ਬਣਨੀ।
ਨਹੀਂ ਨਹੀਂ, ਮੰਨ ਮੰਨ ਗਏ।
ਮੰਨ ਗਏ ਬਈ ਤੇਰੇ ਤਰੀਕੇ ਨੂੰ।
ਇਹਨੇ ਨਾ ਕੀਤਾ ਬਹਾਨਾ ਲਾਇਆ, ਬਹਾਨਾ ਕਿੱਦਾਂ ਦਾ ਲਾਇਆ ਵੀ ਡੈਡੀ ਆ ਇੱਕ ਉਹ ਹਰਕੀਰਤ ਦਾ ਪਜਾਮਾ ਲਿਆਉਣਾ, ਤੇ ਉਹਦੇ ਪਜਾਮਾ ਲਿਆ ਤੇ ਡੈਡੀ ਪਜਾਮਾ ਤਾਂ ਲੈ ਲਿਆ, ਆ ਅੱਗੇ ਥੋੜਾ ਜਿਹਾ ਸਮਾਨ ਲੈਣਾ, ਮੈਂ ਇੱਕ ਸੂਟ ਦਿੱਤਾ, ਉਹ ਵੇ- ਵੇਖਣਾ ਮਾੜਾ ਜਿਹਾ, ਵੇਖ ਲਾ, ਮੈਂ ਵੇਖ ਲਾ।
ਪਹਿਲਾਂ ਪੰਜਾਬ।
ਉਧਰ ਗਏ, ਉੱਥੇ ਸੂਟ ਵਾਲੀ ਦੁਕਾਨ ਤੇ ਨਹੀਂ ਗਈ, ਸਿੱਧੀ ਆ ਜਾ ਕੇ ਉੱਥੇ ਬੋਲੋਗੀ, ਡੈਡੀ ਇੱਥੋਂ ਥੋੜਾ ਜਿਹਾ ਸਮਾਨ ਲੈਣਾ। ਮੈਂ ਕਿਹਾ ਕੀ ਲੈਣਾ? ਮੈਂ ਸੌਦਾ ਲੈ ਲਈਏ।
ਸੁਣ ਲੈ।
ਤੇ ਹੁਣ ਸੌਦਾ ਆਹ ਰਸ ਆ, ਰਸ ਲੈ ਲਈਏ ਆ।
ਅੱਛਾ, ਪਹਿਲਾਂ ਵੇਖ ਲਿਆ ਹੌਲੀ ਹੌਲੀ।
ਪਹਿਲਾਂ ਇੱਕ ਚੱਕਰ ਲਾਇਆ ਹੀ ਆ, ਮੈਂ ਬਾਹਰ ਖਲੋਤਾ।
ਕਿਉਂਕਿ ਉਹਦੇ ਤੇ ਲਿਖਿਆ ਹੋਇਆ ਸੀਗਾ ਕਿ ਇੱਕ ਨਾ ਇੱਕ ਚੀਜ਼ ਫ੍ਰੀ, ਤੇ ਮੈਂ ਤੁਹਾਨੂੰ ਪਤਾ ਮੈਂ ਚੀਜ਼ ਸ਼ਨੀਵਾਰ ਇਹੀ ਚੀਜ਼ ਨੋਟ ਕਰਨ ਜਾਂਦੀ ਹੁੰਦੀ ਆ ਵੀ ਕਿਹੜੀ ਚੀਜ਼ ਫ੍ਰੀ ਆ, ਕਿਉਂਕਿ ਪਿਛਲੇ ਆ ਪਿਛਲੇ ਸ਼ਨੀਵਾਰ ਗਈ ਹਾਂ ਤੋ ਉਦੋਂ ਵੀ ਦੋ ਤਿੰਨ ਆਈਟਮਾਂ ਲੈ ਕੇ ਆਈ ਹਾਂ ਤੇ ਮੇਰਾ ਧਿਆਨ ਹੀਗਾ
ਮਤਲਬ ਇੱਕ ਚੀਜ਼ ਮੇਨ ਆ, ਮੈਂ ਇੱਕ ਚੀਜ਼ ਆਪਾਂ ਜੱਜਮੈਂਟ ਕੀਤੀ ਆ।
ਵੀ ਸ਼ਨੀ ਐਤਵਾਰ ਇਹ ਆਫਰ ਲੱਗਦੀ ਆ।
ਆਪਾਂ ਗਏ ਸੀ, ਪਰ ਅਹ, ਉਹ ਜਿਹੜਾ ਉਹਨਾਂ ਨੇ ਚੈਂਬਰ ਆਪਣਾ ਖੋਲਿਆ, ਇੰਨਾ ਵਧੀਆ ਵਾ, ਬਹੁਤ ਵਧੀਆ।
ਹਾਂਜੀ। ਮੈਨੂੰ ਕਿਤੇ ਲੈ ਕੇ ਜਾਣਾ ਸੀ।
ਇਹ ਛੇਹਰਟਾ ਸਾਹਿਬ ਗੁਰਦੁਆਰੇ ਦੇ ਨਾਲ ਹੀ ਆ।
ਅੱਛਾ।
ਆਧਾਰ ਮਾਰਕੀਟ ਆ, ਆਧਾਰ ਉਹ ਹਾਂ, ਉਹਨਾਂ ਦਾ ਮਤਲਬ ਬਹੁਤ ਤਗੜੀ ਮਾਰਕੀਟ ਆਪਣੀ ਬਣਾਈ, ਆਪਣਾ ਇੱਕ ਹੀ ਮਾਲ ਵਾਂਗੂ ਮਾਲ ਖੋਲਿਆ।
ਹੋ ਸਕਦਾ ਮੈਂ ਨਹੀਂ ਵੇਖਿਆ ਹੋਏ।
ਚੀਜ਼ਾਂ ਆਪੇ ਇੰਡੀਵਿਜੂਅਲ ਜਾਓ, ਇੰਡੀਵਿਜੂਅਲ ਲੈ ਕੇ ਆਪਣੇ ਪੈਕ ਕਰਕੇ ਉਹਨਾਂ ਦੇ ਕਾਊਂਟਰ ਤੇ ਲੈ ਆਓ, ਜੋ ਚੀਜ਼ ਲੈਣੀ ਆ ਜੋ ਤੁਹਾਨੂੰ
ਵੇਖੋ ਹੁਣ ਇਹ ਚੀਜ਼ ਮਿਲਾਓ ਵੀ ਚਾਰ ਕੇਜੀ ਦਾ ਆ, ਚਾਰ ਕੇਜੀ ਚਾਰ ਕਿਲੋ ਦਾ ਮਿਲਣ ਡਿਆ ਤੇ ਨਾਲ ਇਹਦੇ ਨਾਲ ਚਾਰ ਕਿਲੋ ਫ੍ਰੀ ਮਿਲਣ ਡਿਆ, ਤੇ ਇਹਦੇ ਵਿੱਚ ਅੱਠ ਕਿਲੋ ਸਾਡੇ ਕੋਲ ਆ ਗਿਆ।
ਆ ਲੋ।
ਤੇ ਕਿੰਨੀ ਇਹਦੀ ਹੋਈ?
ਨਹੀਂ, ਇਹ ਇਹ ਪੁੱਤ ਉਹ ਨਹੀਂ ਗੱਲ, ਆਪਾਂ ਬਾਜ਼ਾਰ ਚੋਂ ਲੈਣ ਜਾਵਾਂਗੇ ਤੇ ਪ੍ਰਿੰਟ ਰੇਟ ਹੀ ਮਿਲਣਾ, ਉਹਨਾਂ ਪ੍ਰਿੰਟ ਰੇਟ ਲੈਣਾ ਤੇ ਸਾਨੂੰ ਇੱਕ ਇੱਕ ਦੇ ਨਾਲ ਇੱਕ ਫ੍ਰੀ ਮਿਲ ਕੇ ਫਿਰ ਕੀ ਹੋਵੇ।
ਹਾਂ, ਬਿਲ- ਬਿਲਕੁਲ।
ਚੌਦਾਂ ਸੌ ਪੰਜਾਹ ਦਾ ਇਕੱਲਾ ਹੀ ਪੈਣ ਡਿਆ ਸਿੰਗਲ ਚਾਰ, ਤੇ ਚੌਦਾਂ ਸੌ ਪੰਜਾਹ ਚ ਸਾਨੂੰ ਦੋ ਮਿਲਣ ਡੇ ਆ, ਤੇ ਉੱਥੇ ਕੀ
ਤੇ ਹੋਰ ਵੀ ਹੋਰ ਭੈਣ ਭਰਾ ਨੂੰ ਸੁਨੇਹਾ ਦਿਓ ਵੀ ਤੁਸੀਂ ਵੀ ਜਾਓ ਤੇ ਕਰੋ ਹੈ ਇਸ ਤਰ੍ਹਾਂ ਜਿਸ ਤਰ੍ਹਾਂ ਇਹ ਕੀਤਾ।
ਬਾਕੀ ਝਾਟੇ ਵਾਲਿਓ ਤੁਹਾਨੂੰ ਦੁਕਾਨ ਉਹ ਤੁਸੀਂ ਵਲੌਗ ਦੇ ਵਿੱਚ ਵੇਖ ਹੀ ਲਈ ਹੋਣੀ ਆ, ਗੁਰਦੁਆਰੇ ਦੇ ਨਾਲ ਹੀ ਆਪੋਜ਼ਿਟ, ਤੇ ਪਲੀਜ਼ ਤੁਸੀਂ ਵੀ ਉੱਥੇ ਜਾ ਕੇ ਵਿਜ਼ਿਟ ਕਰਿਓ। ਮੈਨੂੰ ਤੇ ਵਧੀਆ ਲੱਗਾ। ਮੈਂ ਤੇ ਸ਼ਨੀ ਐਤਵਾਰ ਜਦੋਂ ਵੀ ਮੈਨੂੰ ਛੋਟਾ ਮੋਟਾ ਸਮਾਨ ਲੈਣਾ ਹੋਏ ਤੇ ਮੈਂ ਚੱਲ ਜਾਂਦੀ ਆ, ਉਦੋਂ ਮੈਂ ਛੋਟਾ ਮੋਟਾ ਸਮਾਨ ਲੈ ਜਾਂਦੀ ਆ। ਅੱਜ ਮੈਂ ਆਪਣੇ ਡੈਡੀ ਦੇ ਨਾਲ ਵੱਡਾ ਸਮਾਨ ਘਰ ਦਾ ਖਰੀਦ ਕੇ ਲਿਆਈ ਆ। ਅਜੇ ਵੀ ਮੇਰੀਆਂ ਕਈ ਚੀਜ਼ਾਂ ਛੁੱਟ ਗਈਆਂ, ਉਹ ਵੀ ਡੈਡੀ ਮੈਨੂੰ ਖਿੱਚ ਖਿੱਚ ਕੇ ਉਹ ਦੁਕਾਨ ਤੋਂ ਲੈ ਗਏ, ਚੱਲ ਚੱਲ ਇਹ ਹੁਣ ਹਟ ਜਾ।
ਪਰ ਉਹ ਤਾਂ ਬੋਰਾ ਹੀ ਏਡਾ ਭਰਿਆ ਸੀ, ਮੈਂ ਚੁੱਕਿਆ ਤੇ ਜਾਣ ਨਹੀਂ
ਹਾਂ, ਡੈਡੀ ਨੇ
ਕਹਿੰਦੇ
ਸੀ।
ਚੁੱਕਾ ਨਹੀਂ ਜਾਣਦੇ, ਸਹੀ ਗੱਲ।
ਪਤਾ ਕੀ ਅਸ-
ਤੇ ਫਿਰ ਫਿਰ ਮੈਂ ਤਾਂ ਆਖਿਆ ਗੱਡੀ ਲੈ ਕੇ ਜਾਂਦੇ ਆ, ਤੇ ਤੂੰ ਗੱਡੀ ਦੇ ਇਸੇ ਕਰਕੇ ਦੱਸਿਆ।
ਅਸਲ ਦੇ ਵਿੱਚ ਨਾ ਜੇ ਤੇ ਡੈਡੀ ਡੈਡੀ ਜੀ ਨੂੰ ਪਤਾ ਹੁੰਦਾ ਨਾ ਵੀ ਅਸੀਂ ਸੌਦਾ ਲੈਣਾ, ਕਿਉਂਕਿ ਸੌਦਾ ਹਮੇਸ਼ਾ ਅਸੀਂ ਗੱਡੀ 'ਚ ਲੈ ਕੇ ਜਾਂਦੇ ਆ, ਤੇ ਉਹਨਾਂ ਨੂੰ ਜੇ ਮੈਂ ਇਹੋ ਗੱਲ ਕਹਿ ਦਿੰਦੀ ਵੀ ਡੈਡੀ ਜੀ ਅਸੀਂ ਤਾਂ ਉੱਥੇ ਜਾਣਾ ਆਧਾਰ ਵਾਲਿਆਂ ਦੇ,
ਹਾਂ, ਫੇਰ ਤਾਂ ਗੱਡੀ ਲੈ ਕੇ ਜਾਣਾ। ਓਏ ਸੱਚੀ ਤੁਸੀਂ ਕਾਬੂ ਆ ਗਏ।
ਇਹ ਇਹਨੇ ਲਾਇਆ ਬਹਾਨਾ।
ਹਾਏ ਰੱਬਾ,
ਇਹਨੇ ਬਹਾਨਾ ਲਾ ਕੇ ਨਾ ਝਕਾਨੀ ਦੇ।
ਸ਼ੈਤਾਨ ਦਿਮਾਗ।
ਮੈਂ ਮੈਂ ਦੱਸਿਆ ਨਾ, ਮੈਂ ਕਿਹਾ ਵੀ ਤਾਂ ਤੁਹਾਨੂੰ ਹੀ ਗੱਲ ਕੀਤੀ ਸਵੇਰੇ ਵੀ ਹਾਂ ਯਾਰ ਤਨਖਾਹ ਆ ਗਈ ਆ, ਕਹਿੰਦੇ ਤੇ ਤਾਂ ਤੁਸੀਂ ਦੋਵਾਂ ਮਾਮਾ ਧੀਆਂ ਨੇ ਸਲਾਹ ਕਰ ਲਈ ਤੇ ਆਹ ਤੇ ਸਲਾਹ
ਨਹੀਂ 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 ਨਹੀਂ, ਮੈਂ ਕੋਈ ਸਲਾਹ ਨਹੀਂ
ਨਹੀਂ ਨਹੀਂ,
ਕੀਤੀ।
ਕੀਤੀ, ਸਲਾਹ ਨਹੀਂ ਕੀਤੀ।
ਸਲਾਹ ਡੈਡੀ ਮੰਮੀ ਨੇ ਵੀ ਨਹੀਂ ਕੀਤੀ। ਅਸਲ ਦੇ ਵਿੱਚ ਨਾ ਸਵੇਰੇ ਮੰਮੀ ਪਨੀਰ ਬਣਾਉਣ ਲੱਗੇ ਬੱਚਿਆਂ ਦਾ ਤੇ ਜੀਰਾ ਥੋੜਾ ਸੀਗਾ, ਤੇ ਮੰਮੀ ਕਹਿੰਦੇ ਮਨਦੀਪ ਥੋੜਾ ਸੌਦਾ ਖਤਮ ਹੋਇਆ ਜੀਰਾ ਜੂਰਾ, ਤੇ ਆਪਣੇ ਡੈਡੀ ਨੂੰ ਕਹਿ ਨਾਲ ਤੂੰ ਜਾਣਾ ਤੇ ਤੂੰ ਹੀ ਆ ਤੇ ਲੈ ਆ ਜਾ ਕੇ ਮੈਟਰੋ ਚੋਂ।
ਮੈਂ ਲੈ ਆਓ ਸਮਾਂ, ਇੰਨੀ ਗੱਲ ਬਸ।
ਤੇ ਮੈਂ ਕਿਹਾ ਮੰਮੀ ਕੋਈ ਗੱਲ ਨਹੀਂ। ਮੈਂ ਸਵੇਰੇ ਸਕੂਲ ਚਲ ਗਈ ਤੇ ਮੈਂ ਕਿਹਾ ਘਰ ਆਈ ਤੇ ਮੈਂ ਕਿਹਾ ਅਹ ਅੱਜ ਤੇ ਸ਼ਨੀਵਾਰ ਆ ਤੇ ਡੈਡੀ ਨੂੰ ਕਾਬੂ ਕੀਤਾ ਜਾਏ, ਕਿਉਂਕਿ ਡੈਡੀ ਸਵੇਰੇ ਕਹਿਣ ਡੇ ਸੀਗੇ ਤਨਖਾਹ ਮਿਲਣੀ ਆ। ਤੇ ਚੱਲ ਚਲੋ ਘਰ ਦਾ ਹੀ ਸਮਾਨ ਆਇਆ ਕੁਝ।
ਚਲੋ ਕੋਈ ਗੱਲ ਨਹੀਂ, ਉਹ ਹੋ ਗਈ ਬੱਲੇ ਬੱਲੇ।
ਵਧੀਆ, ਕੋਈ ਗੱਲ ਨਹੀਂ, ਉਹ ਘਰ ਦਾ ਹੀ ਲੈਂਦਾ, ਫਿਰ ਕੀ ਹੋ ਗਿਆ, ਬੱਚਿਆਂ ਵਾਸਤੇ ਲੈਂਦਾ, ਕੋਈ ਗੱਲ ਨੀ।
ਘਰ ਵਾਸਤੇ ਲਿਆਂਦਾ, ਇੱਡੀ ਵੀ ਕਿਹੜੀ ਗੱਲ ਹੋ ਗਈ ਆ।
ਬਾਕੀ ਤੁਹਾਨੂੰ ਸਾਡਾ ਵਲੋਗ ਕਿਵੇਂ ਦਾ ਲੱਗਿਆ ਜਰੂਰ ਦੱਸਣਾ।
ਕਹੋ ਤੁਸੀਂ
ਤੇ ਅਸੀਂ ਤੇ ਆਪਣੇ ਘਰ ਦਾ ਯਾਨੀ ਕਿਚਨ ਦਾ ਸਮਾਨ ਲੈ ਆਏ ਆ, ਖਾਣ ਪੀਣ ਵਾਲਾ ਸੌਦਾ ਕੁਝ ਵਰਤਣ ਵਾਲਾ, ਤੇ ਤੁਸੀਂ ਵੀ ਉੱਥੋਂ ਲੈ ਕੇ ਆਓ, ਤੁਹਾਨੂੰ ਵੀ ਉੱਥੇ ਦੁਕਾਨ ਤੇ ਵਧੀਆ ਲੱਗੇਗਾ ਅਹ ਜਾ ਕੇ।
ਤੁਸੀਂ ਵੀ ਲੈ ਕੇ ਆਓ ਉੱਥੋਂ। ਬਿਲਕੁਲ।
ਬਾਕੀ ਸਾਡੀ ਤੁਸੀਂ ਸ਼ੋਪ, ਤੁਸੀਂ ਉੱਥੇ ਸ਼ੋਪ ਵੇਖ ਹੀ ਲੈਣੀ ਆ, ਤੁਸੀਂ ਵਲੋਗ ਦੇ ਵਿੱਚ ਵੇਖੀ ਹੋਣੀ ਆ, ਆਧਾਰ ਮਾਰਕੀਟ ਸੁਪਰ ਮਾਰਕੀਟ, ਨਾਲ ਹੀ ਗੁਰਦੁਆਰੇ ਦੇ ਗੁਰਦੁਆਰੇ ਦੇ ਕਿਸੇ ਵੀ ਨੂੰ ਵੀ ਪੁੱਛ ਲਿਓ, ਬਹੁਤ ਜ਼ਿਆਦਾ ਉੱਥੇ ਲੋਕ ਆਉਂਦੇ ਨੇ। ਤੇ ਅੱਜ ਵੀ ਮੈਨੂੰ ਲੱਗਦਾ ਘੱਟੋ ਘੱਟ ਇੰਨੇ ਮੈਰਿਜ ਵਾਲੇ ਉੱਥੇ ਸਲਿੱਪਾਂ ਲੈ ਲੈ ਕੇ ਪਹੁੰਚੇ ਕਿ ਸੌਦਾ ਹੀ ਉੱਥੋਂ ਖੜਨ ਦੇ।
ਚਲੋ ਜੀ, ਓਕੇ
ਤੇ ਮਿਲਦੇ ਆ ਜੀ ਫਿਰ ਤੁਹਾਨੂੰ ਨੈਕਸਟ
ਬਾਕੀ ਲਾਈਕ ਕਰਿਆ
ਓਕੇ ਜੀ, ਬਾਏ ਬਾਏ।
ਵਲੋਗ ਦੇ ਵਿੱਚ।
ਕਰੋ।